ਇਹ ਤੁਸੀਂ ਤਸਵੀਰਾਂ ਵੇਖੋ, ਬਜ਼ੁਰਗ ਦਾ ਕੀ ਹਾਲ ਕੀਤਾ ਹੋਇਆ ਹੈ। ਦਰਅਸਲ ਇਹ ਤਸਵੀਰਾਂ ਗਿੱਦੜਬਾਹਾ ਦੀਆਂ ਨੇ। ਗਿੱਦੜਬਾਹਾ ਦੇ ਵਿੱਚ ਅੱਜ ਗੁਰਮੀਤ ਸਿੰਘ ਸਾਬਕਾ ਫੌਜੀ ਆਪਣੀ ਬੇਟੀ ਨੂੰ ਮੋਟਰਸਾਈਕਲ ਤੇ ਹੁਸਨਰ ਚੌਕ ਤੋਂ ਬਠਿੰਡਾ ਬੱਸ ਚੜ੍ਹਾ ਕੇ ਜਦੋਂ ਵਾਪਸ ਮੁੜਿਆ ਤਾਂ ਉਸ ਦੇ ਮਗਰ ਦੋ ਅਣਪਛਾਤੇ ਨੌਜਵਾਨ ਲੱਗ ਜਾਂਦੇ ਨੇ। ਤਾਂ ਜਦੋਂ ਉਹ ਹਸਪਤਾਲ ਤੋਂ ਥੋੜ੍ਹਾ ਅੱਗੇ ਜਾਂਦਾ, ਮਾਤਾ ਸਾਹਿਬ ਕੌਰ ਇੰਸਟੀਚਿਊਟ ਦੇ ਨੇੜੇ ਪਹੁੰਚਦਾ ਮੋਟਰਸਾਈਕਲ ਤੇ, ਤਾਂ ਚੱਲਦੇ ਮੋਟਰਸਾਈਕਲ ਤੇ ਹੀ ਮਗਰੋਂ ਆਏ ਦੋ ਨੌਜਵਾਨ ਉਸ ਦੇ ਗੀਜੇ ਨੂੰ ਹੱਥ ਪਾ ਕੇ ਜ਼ੋਰ ਨਾਲ ਝਟਕਾ ਮਾਰਦੇ ਆ, ਤਾਂ ਗੀਜਾ ਕੁੜਤੇ ਦੇ ਨਾਲੋਂ ਵੱਖ ਹੋ ਜਾਂਦਾ ਹੈ, ਤਾਂ ਮੋਟਰਸਾਈਕਲ ਭਜਾ ਕੇ ਉੱਥੋਂ ਫਰਾਰ ਹੋ ਜਾਂਦੇ ਹੈ। ਬਟੂਏ ਦੇ ਵਿੱਚ ਨਕਦੀ ਤੇ ਹੋਰ ਦਸਤਾਵੇਜ਼ ਸਨ। ਗੁਰਮੀਤ ਸਿੰਘ ਨੇ ਦੱਸਿਆ ਕਿ ਉਹ ਲੁਟੇਰਿਆਂ ਦੇ ਮਗਰ ਕਾਫੀ ਦੂਰ ਭੱਜਿਆ, ਰੌਲਾ ਵੀ ਉਸਨੇ ਪਾਇਆ ਤਾਂ ਲੋਕਾਂ ਨੂੰ ਵੀ ਕਿਹਾ ਕਿ ਇਹਨਾਂ ਨੂੰ ਫੜੋ, ਪਰ ਇੰਨੇ ਟਾਈਮ ਨੂੰ ਜਿਹੜੇ ਲੁਟੇਰੇ ਸਨ ਉਹ ਅੱਗੋਂ ਭੱਜ ਗਏ। ਤਾਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਸਪੈਸ਼ਲ ਸਟਾਫ ਦੇ ਮਨਪ੍ਰੀਤ ਸਿੰਘ ਵੀ ਮੌਕੇ ਤੇ ਪਹੁੰਚੇ। ਉਹਨਾਂ ਨੇ ਵੀ ਬਜ਼ੁਰਗ ਦੀ ਮਦਦ ਕੀਤੀ ਚੋਰਾਂ ਨੂੰ ਲੱਭਣ ਦੀ, ਪਰ ਓਨੇ ਟਾਈਮ ਨੂੰ ਚੋਰ ਉੱਥੋਂ ਫਰਾਰ ਹੋ ਗਏ।
ਤੁਹਾਡਾ ਜੀ?
ਮੇਰਾ ਨਾਮ ਐਕਸ ਸਰਵਿਸਮੈਨ ਗੁਰਮੀਤ ਸਿੰਘ ਜੀ।
ਤੇ ਕੀ ਘਟਨਾ ਘਟੀ ਹੈ ਜੀ?
ਇਹ ਮੈਂ ਚੌਂਕ ਚੋਂ ਬੇਟੀ ਨੂੰ ਚੜਾ ਕੇ ਬੱਸ ਤੇ ਵਾਪਸ ਜਾ ਰਿਹਾ ਸੀ ਗੁਰੂਸਰ ਨੂੰ। ਜਦੋਂ ਸਰਕਾਰੀ ਹਸਪਤਾਲ ਲੰਘਿਆ, ਬਸ ਅੱਗੇ ਥੋੜਾ ਜਿਹਾ ਗਿਆ ਤੇ ਮੈਨੂੰ ਦੋ ਜਣਿਆਂ ਨੇ ਮੇਰਾ ਖਿੱਚ ਕੇ ਮੈਂ ਗੀਜੇ ਤੋਂ ਪੈਸੇ ਲੈ ਗਏ ਬਟੂਆ।
ਮੋਟਰਸਾਈਕਲ ਤੇ ਜਾਈ ਜਾਂਦੇ ਸੀ ਤੁਸੀਂ?
ਮੋਟਰਸਾਈਕਲ ਤੇ ਸੀ ਦੋ ਸਵਾਰ, ਦੋਨਾਂ ਨੇ ਖਿੱਚ ਕੇ ਤੇ ਮੈਂ ਮਗਰ ਵੀ ਭਜਾਇਆ ਬਹੁਤ ਉਸ ਨਾਲ ਤੱਕ, ਪਰ ਨਹੀਂ ਰਲ ਦਿੱਤਾ ਮੈਨੂੰ।
ਕਿੰਨੇ ਪੈਸੇ ਸੀ ਬਾਈ ਬਟੂਏ ਦੇ ਵਿੱਚ?
ਮੇਰੇ ਚਾਰ ਹਜ਼ਾਰ ਰੁਪਈਆ ਸੀ ਵਿੱਚ, ਆਧਾਰ ਕਾਰਡ ਤੇ ਆਇਡੈਂਟੀ ਕਾਰਡ, ਏਟੀਐਮ ਕਾਰਡ ਸੀ ਵਿੱਚ।
ਸੱਟ ਵੀ ਲੱਗ ਸਕਦੀ ਸੀ ਨਾ ਜਿਸ ਹਿਸਾਬ ਨਾਲ।
ਮੇਰੇ ਸੱਟ ਲੱਗਦੀ, ਮੈਂ ਡਿੱਗਦਾ ਡਿੱਗਦਾ ਮਸਾਂ ਹੀ ਬਚਿਆ। ਵੇਖੋ ਕੀ ਹੋਇਆ, ਦਿਨੇ ਦਾ ਖਿੱਚੀ ਜਾਂਦੇ ਪਏ।
ਇਹ ਕਿੱਥੇ ਜੇ ਸੀ ਉਸ ਨਰ ਤੇ?
ਉਸ ਨਾਲ ਇਹ ਆਪਣੇ ਨਰਸਿੰਗ ਕਾਲਜ ਤੋਂ ਥੋੜਾ ਜਿਹਾ ਪਿੱਛੇ।
ਜਿਹੜਾ ਉਹ ਨਰਸਿੰਗ ਕਾਲਜ ਉਹਦੇ ਕੋਲੇ?
ਨਰਸਿੰਗ ਕਾਲਜ ਤੋਂ ਥੋੜਾ ਜਿਹਾ ਪਿੱਛੇ, ਸਰਕਾਰੀ ਹਸਪਤਾਲ ਤੋਂ ਗਾਂਹ ਜਾਂ ਨਰਸਿੰਗ ਕਾਲਜ ਜਮਾ ਨੇੜੇ ਜੇ, ਭੱਠੇ ਦੇ ਕੋਲੇ ਬਸ।
ਤੇ ਗੀਜਾ ਹੀ ਪੱਟ ਕੇ ਲੈ ਗਏ ਸ਼ਰੇਆਮ ਹੈਂ?
ਜਮਾ ਗੀਜਾ ਮੈਂ ਸਰੇਆਮ ਪੱਟ ਕੇ ਲੈ ਗਏ। ਮੈਂ ਡਿੱਗਦਾ ਡਿੱਗਦਾ ਬਚਿਆ ਮਸਾਂ, ਮਗਰ ਬਹੁਤ ਭਜਾਇਆ ਪਰ ਨਹੀਂ ਉਹਨਾਂ ਨੇ ਮੈਨੂੰ ਉਸ ਨਾਲ ਤੱਕ ਰਾਲਾ। ਉੱਥੇ ਆ ਕੇ ਉਸ ਨਾਲ ਮੈਨੂੰ ਨੀ ਪਤਾ ਲੱਗਾ ਕਿੱਧਰ ਗਏ ਕਿੱਧਰ ਨਹੀਂ ਉਹ।
ਰੌਲਾ ਰੂਲਾ ਹੀ ਪਾਈ ਜਾਂਦੇ ਤੁਸੀਂ ਹੈਂ?
ਬਹੁਤ ਰੌਲਾ ਪਾਇਆ ਸੀ ਮੈਂ, ਬਹੁਤ ਰੌਲਾ ਪਾਉਂਦੇ ਆ ਉਸ ਨਾਲ ਮੋੜ ਤੱਕ ਵੀ ਆ ਫੜ ਲਓ ਫੜ ਲਓ ਇਹਨਾਂ ਨੂੰ, ਪਰ ਨਹੀਂ ਕੋਈ ਆਇਆ।
ਤੇ ਕੀ ਲੱਗਦਾ ਬਾਈ, ਜਿਵੇਂ ਐ ਬੰਦਾ ਆਮ ਸੇਫ ਹੀ ਨਾ ਨਾ ਸੜਕਾਂ ਤੇ?
ਨਾ ਨਾ ਨਾ, ਅੱਜ ਕੱਲ ਦੇ ਹਾਲਾਤ ਵਿੱਚ ਬਹੁਤ ਮੁਸ਼ਕਲ ਹੈ ਜੀ। ਐ ਪੈਸਾ ਲੈ ਕੇ ਹੁਣ ਕੀ ਕਰਾਂਗੇ ਹੁਣ ਦੱਸੋ, ਕੱਲੇ ਕਲਾਪੇ ਜਾਣਾ ਤਾਂ।
ਇਹ ਉਹ ਮੋਟਰਸਾਈਕਲ ਤੇ ਸੀ ਉਹ ਵੀ?
ਉਹ ਦੋ ਮੋਟਰਸਾਈਕਲ ਤੇ ਸੀ ਜਮਾਂ ਜੀ, ਇੱਕ ਤੇ ਨਿੱਕਰ ਪਾਈ ਹੋਈ ਸੀ, ਇੱਕ ਉਹ ਪਜਾਮਾ ਕਮੀਜ਼ ਸੀ ਮੈਨੂੰ।
ਤੇ ਪੁਲਿਸ ਨੂੰ ਕੰਪਲੇਂਟ ਵਗੈਰਾ ਦੇ ਰਹੇ ਹੋ?
ਹਾਂਜੀ, ਦੇ ਰਿਹਾ ਕੰਪਨੀ ਨੂੰ।
ਗੁਰਮੀਤ ਸਿੰਘ ਦਾ ਕਹਿਣਾ ਸੀ ਕਿ ਉਹ ਇਸ ਸਬੰਧ ਦੇ ਵਿੱਚ ਗਿੱਦੜਬਾਹਾ ਪੁਲਿਸ ਨੂੰ ਸੂਚਨਾ ਦੇਣ ਜਾ ਰਿਹਾ ਹੈ ਤੇ ਉਸਨੇ ਮੰਗ ਕੀਤੀ ਕਿ ਇਹਨਾਂ ਲੁਟੇਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਸ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਬੇਹੱਦ ਮਾੜੇ ਨੇ, ਕਿਵੇਂ ਦਿਨ ਦਿਹਾੜੇ ਹੀ ਮੋਟਰਸਾਈਕਲ ਤੇ ਸਵਾਰ ਵੀ ਹੁਣ ਤਾਂ ਲੁੱਟਾਂ ਹੋਣ ਲੱਗ ਗਈਆਂ ਨੇ।